ਗੁਲਾਬ ਕੌਰ ਦਾ ਨਾਂ ਜਾਣਦੇ ਹਾਂ, ਲੇਕਿਨ ਉਹ ਕਿਹੋ ਜਿਹੇ ਜੁਝਾਰੂ ਜਜ਼ਬੇ ਦੀ ਮਾਲਕ ਸੀ, ਹੈਰਾਨੀ ਹੁੰਦੀ ਹੈ। ਜਿਸ ਵੇਲੇ ਮਨੀਲਾ ਦੇ ਅੰਦਰ ਆ ਕੇ ਗਦਰੀਆਂ ਨੇ ਪੈਗਾਮ ਦਿੱਤਾ ਕਿ ਆਪਾਂ ਦੇਸ਼ ਦੀ ਆਜ਼ਾਦੀ ਵਾਸਤੇ ਗਦਰ ਕਰਨਾ ਹੈ, ਤਾਂ ਬੀਬੀ ਗੁਲਾਬ ਕੌਰ ਨੇ ਔਰ ਉਸਦੇ ਪਤੀ ਮਾਨ ਸਿੰਘ ਨੇ ਦੋਨਾਂ ਨੇ ਹੁੱਬ ਕੇ ਨਾਂ ਲਿਖਾਇਆ ਵੀ ਅਸੀਂ ਚੱਲਾਂਗੇ। ਹਾਲਾਂਕਿ ਉਹ ਗਏ ਨੇ ਉਸ ਵਾਸਤੇ ਵੀ ਆਪਣੀ ਕਬੀਲਦਾਰੀ ਸਾਂਭਣ ਵਾਸਤੇ, ਕੰਮਕਾਰ ਵਾਸਤੇ, ਚਾਰ ਪੈਸੇ ਦੀ ਕਮਾਈ ਵਾਸਤੇ ਵਿਦੇਸ਼ ਗਏ ਨੇ, ਪਰ ਨਹੀਂ, ਅਜੇ ਮਨੀਲਾ 'ਚ ਹੀ ਬੈਠੇ ਨੇ, ਉੱਥੋਂ ਹੀ ਵਾਪਸੀ ਵਾਸਤੇ ਨਾਂ ਲਿਖਵਾ ਲਿਆ ਬੀਬੀ ਗੁਲਾਬ ਕੌਰ ਨੇ। ਜੇ ਮਨ ਵਿੱਚ ਕੁਛ ਹੈ ਸੀ ਨਾ, ਕੋਈ ਜੁਝਾਰੂ ਜਜ਼ਬਾ ਸੀ ਆਜ਼ਾਦੀ ਪ੍ਰਤੀ ਜਾਂ ਗੁਲਾਮੀ ਪ੍ਰਤੀ ਨਫ਼ਰਤ ਸੀ, ਤਾਂ ਕਰਕੇ ਆਪਾਂ ਸਾਰੇ ਜਾਣਦੇ ਕਿ ਹਰ ਮਿੱਟੀ ਦੀ ਆਪੋ ਆਪਣੀ ਖਸਲਤ ਹੁੰਦੀ ਹੈ। ਕੋਈ ਮਿੱਟੀ ਉਪਜਾਊ ਹੈ, ਕੋਈ ਬੰਜਰ ਹੈ। ਇਸੇ ਤਰ੍ਹਾਂ ਹੀ ਹਰ ਮਨੁੱਖ ਦੀ ਵੀ ਆਪੋ ਆਪਣੀ ਖਸਲਤ ਹੁੰਦੀ ਹੈ, ਆਪੋ ਆਪਣੀ ਜ਼ਮੀਰ ਹੁੰਦੀ ਹੈ। ਕੋਈ ਮਨੁੱਖ ਜੁਝਾਰੂ ਜਜ਼ਬੇ ਦਾ ਮਾਲਕ ਹੈ, ਕੋਈ ਬੇਈਮਾਨ ਹੈ, ਕੋਈ ਇਮਾਨਦਾਰ ਹੈ, ਕੋਈ ਬੁਜ਼ਦਿਲ ਹੈ, ਕੋਈ ਸ਼ੂਰਵੀਰ ਯੋਧਾ ਹੈ। ਇਸੇ ਤਰ੍ਹਾਂ, ਪਰ ਇਸੇ ਤਰ੍ਹਾਂ ਹੀ ਬੀਬੀ ਜੋ ਗੁਲਾਬ ਕੌਰ ਹੈ ਨਾ, ਉਹ ਸ਼ੂਰਵੀਰ ਯੋਧਾ, ਆਜ਼ਾਦੀ ਦੇ ਆਸ਼ਿਕ ਕਹਿ ਲਈਏ ਉਸ ਨੂੰ, ਆਜ਼ਾਦੀ ਦੀ ਸ਼ੈਦਾਈ ਕਹਿ ਲਈਏ, ਜਿਹਦੇ ਖੂਨ ਦੇ ਕਣ ਕਣ ਵਿੱਚ ਇਨਕਲਾਬ ਦੇ ਦਸਤਖਤ ਕੀਤੇ ਹੋਏ ਨੇ, ਗੁਲਾਮੀ ਤੇ ਉਸ ਨੂੰ ਸਖਤ ਨਫ਼ਰਤ ਹੈ। ਇਸ ਤਰ੍ਹਾਂ ਦੀ ਸ਼ਖਸੀਅਤ ਦੀ ਮਾਲਕ ਸੀ ਬੀਬੀ ਗੁਲਾਬ ਕੌਰ। ਜਦੋਂ ਇਹ ਇਸ ਜਹਾਜ਼ ਵਿੱਚੋਂ ਪਹੁੰਚੇ ਨੇ ਹਾਂਗ ਕਾਂਗ, ਤੇ ਉੱਥੋਂ ਦੇ ਲੋਕਾਂ ਨੂੰ, ਦੂਜੀ ਗੱਲ, ਬਹੁਤ ਵੱਡੀ ਗੱਲ, ਜਿਸ ਵੇਲੇ ਤੁਰਨ ਦਾ ਮੌਕਾ ਆਇਆ ਨਾ, ਜਹਾਜ਼ੇ ਚੜ੍ਹਨ ਦਾ, ਤਾਂ ਗੁਲਾਬ ਕੌਰ ਕਹਿੰਦੀ ਆਪਣੇ ਪਤੀ ਨੂੰ, "ਚੱਲ।" ਪਰ ਉਹ ਉਸ ਵੇਲੇ ਥਿੜਕ ਗਿਆ, ਕਹਿੰਦਾ, "ਨਾ, ਮੈਂ ਤਾਂ ਕੰਮ ਕਾਜ ਵਾਸਤੇ ਆਇਆ, ਮੈਂ ਨਹੀਂ ਜਾਣਾ ਜੂਣਾ, ਮੈਂ ਨਹੀਂ ਕਿਸੇ ਗਦਰ ਚ ਜਾਂ ਵਾਪਸ ਜਾਣਾ, ਮੈਂ ਤਾਂ ਇੱਥੇ ਕੰਮ ਕਰਨ ਵਾਸਤੇ ਆਇਆ।" ਕਹਿੰਦੀ, "ਤੂੰ ਨਾਂ ਲਿਖਵਾਇਆ, ਤੇਰੇ ਕਰਕੇ ਮੈਂ ਨਾਂ ਲਿਖਵਾਇਆ, ਹੁਣ ਝੂਠੇ ਪੈਣਾ ਆਪਾਂ?" ਕਹਿੰਦਾ, "ਮੈਨੂੰ ਨਹੀਂ ਝੂਠੇ ਝਾਠੇ ਦਾ ਪਤਾ।" ਉਦੋਂ ਸ਼ਰਾਬ ਵੀ ਪੀਤੀ ਉਸਨੇ ਇਸ ਗੱਲ ਨੂੰ ਟਾਲਣ ਵਾਸਤੇ। ਪਰ ਧੰਨ ਹੈ ਬੀਬੀ ਗੁਲਾਬ ਕੌਰ, ਪਤੀ ਭਗਤੀ ਛੱਡ ਦਿੱਤੀ, ਪਰ ਦੇਸ਼ ਭਗਤੀ ਦੇ ਉੱਤੇ ਆਂਚ ਨਹੀਂ ਆਉਣ ਦਿੱਤੀ। ਦੇਸ਼ ਭਗਤੀ ਨੂੰ ਮੁੱਖ ਰੱਖਦਿਆਂ ਪਤੀ ਭਗਤੀ ਨੂੰ ਪਿੱਛੇ ਛੱਡ ਦਿੱਤਾ, ਪਹਿਲ ਦਿੱਤੀ ਦੇਸ਼ ਭਗਤੀ ਨੂੰ। 70 ਗਦਰੀਆਂ ਦੇ ਨਾਲ ਇੱਕ ਇਕੱਲੀ ਪੰਜਾਬ ਦੀ ਧੀ ਚੱਲੀ ਸੀ ਗਦਰ ਵਾਸਤੇ, ਇੱਕ ਇਕੱਲੀ ਸਾਰੇ ਗਦਰ ਵਿੱਚ। ਤੋ ਇਹ ਬਹੁਤ ਵੱਡੇ ਜ਼ੇਰੇ ਦੀ ਗੱਲ, ਦਿਲ ਗੁਰਦੇ ਦੀ ਗੱਲ ਹੈ ਕਿ ਉਹਨੇ ਇਹਨਾਂ ਹਾਲਾਤਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਹਾਂਗ ਕਾਂਗ ਪਹੁੰਚੀ, ਦੂਜਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਗੁਰਦੁਆਰੇ ਵਿੱਚ ਇਕੱਠ ਕੀਤਾ ਗਿਆ। ਉੱਥੇ ਨਾ ਫਿਰ ਗੁਲਾਬ ਕੌਰ ਨੇ ਕੀ ਕੀਤਾ, ਬਾਕੀਆਂ ਨੇ ਵੀ ਬੁਲਾਰੇ ਬੋਲੇ, ਤਾਂ ਗੁਲਾਬ ਕੌਰ ਨੂੰ ਬੋਲਣ ਦਾ ਟਾਈਮ ਦਿੱਤਾ ਗਿਆ। ਇਹਨੇ ਇੱਕ ਗੱਲ ਕਹੀ, ਹੱਥ 'ਚ ਚੂੜੀਆਂ ਲਾਹੀਆਂ, ਚੂੜੀਆਂ ਲਾਹ ਕੇ ਕਹਿੰਦੀ, "ਭਾਈ, ਜੇ ਤੁਸੀਂ ਗਦਰ 'ਚ ਨਹੀਂ ਸ਼ਾਮਲ ਹੋਣਾ, ਆਜ਼ਾਦੀ ਦੀ ਨਹੀਂ ਲੜਾਈ ਲੜਨੀ, ਸਾਡੇ ਨਾਲ ਨਹੀਂ ਤੁਰਨਾ, ਆਹ ਲਓ ਚੂੜੀਆਂ ਪਾ ਕੇ ਬਹਿ ਜਾਓ, ਸਾਡੇ ਚੁੱਲ੍ਹੇ ਚੌਂਕੇ ਸਾਂਭੋ, ਅਸੀਂ ਔਰਤਾਂ ਜੰਗ ਲੜਾਂਗੀਆਂ, ਅਸੀਂ ਔਰਤਾਂ ਗਦਰ ਲੜਾਂਗੀਆਂ।"
ਐਡੀ ਵੱਡੀ ਲਲਕਾਰ ਕੇ ਲਲਕਾਰਾ ਮਾਰਿਆ ਸੀ ਉਸ ਵੇਲੇ, ਜਿਹਦੇ ਨਾਲ ਪਤਾ ਨਹੀਂ ਕਿਤਨੇ ਹੋਰ ਬੰਦੇ ਤਿਆਰ ਹੋ ਗਏ ਗਦਰ ਵਾਸਤੇ। ਜਿਸ ਵੇਲੇ ਕਲਕੱਤੇ ਪਹੁੰਚਦੇ ਨੇ, ਸਾਰਾ ਜਹਾਜ਼, ਸਾਰੇ ਗਦਰੀ ਕਲਕੱਤੇ ਪਹੁੰਚਦੇ ਨੇ, ਫੌਜ ਨੇ, ਪੁਲਿਸ ਨੇ ਬਾਹਰ ਹੀ ਰੋਕ ਲਿਆ, ਸਾਰਿਆਂ ਦੀ ਲਿਖਤ ਪੜਤ, ਨਾਂ ਪਤਾ ਦਰਜ ਕੀਤਾ ਜਾ ਰਿਹਾ। ਦੂਰ ਅੰਦੇਸ਼ ਕਿਤਨੀ ਹੈ ਗੁਲਾਬ ਕੌਰ। ਹੁਣ ਕਹਿੰਦੀ, ਜੇ ਮੈਂ ਸਹੀ ਪਤਾ ਲਿਖਾਵਾਂ ਤਾਂ ਮੇਰੇ ਸਹੁਰਿਆਂ ਨੂੰ, ਮੇਰੇ ਪੇਕੇ ਪਰਿਵਾਰ ਨੂੰ ਪੁਲਿਸ ਤੰਗ ਕਰੇਗੀ, ਕਿਉਂਕਿ ਜਿਸ ਰਾਹ ਤੇ ਅਸੀਂ ਚੱਲੇ ਹਾਂ, ਇਹ ਪਤਾ ਹੀ ਹੈ ਵੀ ਕਿਹੋ ਜਿਹਾ ਬਾਗੀਆਂ ਦਾ ਰਾਹ। ਤਾਂ ਉਹਨੇ ਕੀ ਕੀਤਾ, ਫਰਜ਼ੀ ਆਪਣਾ ਪਤੀ ਦਾ ਨਾਂ ਫਰਜ਼ੀ ਪਤੀ ਜੀਵਨ ਸਿੰਘ ਦੌਲੇ ਵਾਲੇ ਨੂੰ ਲਿਖਵਾਤਾ। ਫਰਜ਼ੀ ਪਤੀ, ਨਾ ਪੇਕਿਆਂ ਚੋਂ ਕੋਈ ਲਿਖਵਾਇਆ, ਨਾ ਆਪਣਾ ਪਿੰਡ ਦਾ ਨਾਂ ਦੱਸਿਆ, ਨਾ ਸਹੁਰੇ ਪਿੰਡ ਦਾ ਨਾਂ ਦੱਸਿਆ। ਇਸ ਕਰਕੇ ਵੀ ਕੱਲ੍ਹ ਕਲਾਂ ਨੂੰ, ਕਿਉਂਕਿ ਜਿਸ ਪਾਸੇ ਅਸੀਂ ਤੁਰੇ ਹਾਂ, ਐਡੀ ਵੱਡੀ ਸਰਕਾਰ ਦੇ ਨਾਲ, ਸਾਮਰਾਜ ਦੇ ਨਾਲ ਟੱਕਰ ਲੈ ਰਹੇ ਹਾਂ, ਜਿਹੜੀ ਅੱਧੀ ਦੁਨੀਆ ਤੇ ਰਾਜ ਕਰ ਰਹੀ ਹੈ, ਤੇ ਸਾਡੇ ਪੇਕਿਆਂ ਨੂੰ, ਸਾਡੇ ਸਹੁਰੇ ਪਰਿਵਾਰ ਨੂੰ ਕੋਈ ਆਂਚ ਨਾ ਆਵੇ। ਇਹ ਫਰਜ਼ੀ, ਹਾਲਾਂਕਿ ਭੈਣ ਭਾਈ ਦਾ ਰਿਸ਼ਤਾ ਪਹਿਲਾਂ ਵੀ ਸੀ, ਫੇਰ ਵੀ ਭੈਣ ਭਾਈ ਦਾ ਰਿਸ਼ਤਾ ਰਿਹਾ। ਸਿਰਫ ਮੌਕੇ ਦੀ ਸ਼ਨਾਖਤ ਨੂੰ ਪਛਾਣਨ ਵਾਸਤੇ ਉਸ ਵੇਲੇ ਉਹਨਾਂ ਨੇ ਇਹ ਵੀ ਕਿ ਨਾ ਮੌਕਾ ਵਰਤਿਆ। ਪਹੁੰਚ ਗਏ, ਟਿਕੇ ਕਿੱਥੇ ਜਾ ਕੇ? ਕੋਟਲਾ ਨੌਧ ਸਿੰਘ। ਘਰ ਨਹੀਂ ਗਈ, ਜਖੇਪਲ ਨਹੀਂ ਆਈ, ਬਖਸ਼ੀ ਵਾਲੇ ਨਹੀਂ ਆਈ, ਕੋਟਲਾ ਨੌਧ ਸਿੰਘ ਗਦਰੀ ਅਮਰ ਸਿੰਘ ਹੋਰਾਂ ਦੇ ਘਰ ਰਹੀ ਤਕਰੀਬਨ ਸਾਰੀ ਉਮਰ। ਟਿਕਾਣਾ ਉੱਥੇ ਹੀ ਰੱਖਿਆ ਤੇ ਉੱਥੇ ਇਹਨੂੰ ਡਿਊਟੀ ਕਿਹੜੀ ਲਾਈ ਹੈ ਗਦਰੀਆਂ ਨੇ? ਪੈਗਾਮ ਰਸਾਈ ਦੀ। ਉਸ ਵੇਲੇ ਨਾ ਮੋਬਾਈਲ ਨੇ, ਨਾ ਕੁਝ ਹੋਰ ਹੈ। ਗਦਰੀਆਂ ਨੂੰ ਇੱਕ ਦੂਜੇ ਤੋਂ ਅੱਗੇ ਸੁਨੇਹਾ ਲਾਉਣਾ ਵੀ ਕੱਲ੍ਹ ਨੂੰ ਕਿਹੜਾ ਐਕਸ਼ਨ ਕਰਨਾ, ਕਿਵੇਂ ਕਰਨਾ, ਕਿੱਥੇ ਇਕੱਠੇ ਹੋਣਾ। ਇਹ ਡਿਊਟੀ ਲਾਈ ਪੈਗਾਮ ਰਸਾਈ ਦੀ, ਸੁਨੇਹੇ ਪਹੁੰਚਾਉਣ ਦੀ। ਔਰ ਕਿਤਨੀ ਦੂਰ ਅੰਦੇਸ਼ੀ ਦੇ ਨਾਲ, ਕਿਤਨੇ ਵਿਦਵਤਾ ਦੇ ਨਾਲ, ਕਹਿ ਲਓ ਸ਼ੂਰਵੀਰਤਾ ਦੇ ਨਾਲ ਇਹਨੇ ਇਹ ਨਿਭਾਇਆ, ਇਹ ਕੰਮ ਨਿਭਾਇਆ, ਬਾਖੂਬੀ ਨਿਭਾਇਆ। ਤੇ ਇਸ ਦੇ ਵਾਸਤੇ ਭੇਸ ਵੀ ਬਦਲੇ, ਕਦੇ ਵਣਜਾਰਨ ਬਣ ਗਈ, ਕਦੇ ਸਿਕਲੀਗਰਨੀ ਬਣ ਗਈ, ਕਦੇ ਬੁੜ੍ਹੀ ਬਣ ਗਈ। ਇਸ ਤਰੀਕੇ ਦੇ ਨਾਲ ਇਹਦੇ ਵਾਸਤੇ ਇਹਨੇ ਨਾਂ ਵੀ ਬਦਲੇ। ਗੁਲਾਬ ਕੌਰ ਤਾਂ ਇਹਨੇ ਕਦੇ ਦੱਸਿਆ ਹੀ ਨਹੀਂ ਮੇਰਾ ਨਾਮ ਗੁਲਾਬ, ਗੁਲਾਬ ਦੇਈ, ਕਿਰਪੋ, ਬਸੰਤੀ, ਇਹਨਾਂ ਦੇ ਨਾਮਾਂ ਤੇ ਇਸ ਨੇ ਪੈਗਾਮ ਰਸਾਈ ਦਾ ਕੰਮ ਕੀਤਾ। ਤੇ ਜਿਸ ਵੇਲੇ ਗਦਰੀਆਂ ਨੇ ਤਰੀਕ ਬੰਨ੍ਹ ਲਈ ਨਾ ਵੀ ਆਪਾਂ ਗਦਰ ਕਰਨਾ ਹੈ, ਸਾਰੀਆਂ ਤਿਆਰੀਆਂ ਹੋ ਗਈਆਂ ਨੇ, ਲਾਹੌਰ ਦੇ ਅੰਦਰ ਗਦਰ ਅਖਬਾਰ ਛਪ ਰਿਹਾ ਹੈ, ਲਾਹੌਰ ਦੇ ਅੰਦਰ ਛਾਉਣੀ ਦੇ ਅੰਦਰ ਨੇੜਤਾ ਪ੍ਰਾਪਤ ਕਰਨ ਵਾਸਤੇ ਫੌਜੀਆਂ ਦੀ, ਲਾਹੌਰ ਦੇ ਅੰਦਰ ਜਿਸ ਵੇਲੇ ਗਦਰੀਆਂ ਨੇ ਮਕਾਨ ਕਿਰਾਏ ਤੇ ਲੈਣ ਦੀ ਗੱਲ ਚੱਲੀ, ਕੋਈ ਕਿਰਾਏ ਤੇ ਮਕਾਨ ਨਹੀਂ ਦੇ ਰਿਹਾ ਸੀ। ਸਰਕਾਰ ਦਾ ਹੁਕਮ ਸੀ ਕਿਸੇ ਇਕੱਲੇ ਇਕਹਿਰੇ ਬੰਦੇ ਨੂੰ ਮਕਾਨ ਕਿਰਾਏ ਤੇ ਨਹੀਂ ਦੇਣਾ, ਪਰਿਵਾਰ ਵਾਲਿਆਂ ਨੂੰ ਦੇਣਾ। ਉਸ ਵੇਲੇ ਬੜੀ ਮੁਸ਼ਕਲ ਆਈ। ਉਸ ਮੁਸ਼ਕਲ ਦਾ ਵੀ ਸਮਾਧਾਨ ਗੁਲਾਬ ਕੌਰ ਨੇ ਕੀਤਾ। ਕਿਵੇਂ? ਆਪਣੇ ਗਦਰੀ ਭਰਾਵਾਂ ਨੂੰ ਨਾਲ ਲੈ ਕੇ ਗਈ, ਜਾ ਕੇ ਕਹਿੰਦੀ, "ਆਹ ਮੇਰਾ ਪਤੀ ਹੈ, ਆਹ ਮੇਰਾ ਦਿਓਰ ਹੈ, ਆਹ ਮੇਰਾ ਭਰਾ ਹੈ, ਅਸੀਂ ਇੱਥੇ ਕੱਪੜੇ ਦਾ ਕੰਮ ਕਰਦੇ ਹਾਂ, ਸਾਨੂੰ ਮਕਾਨ ਚਾਹੀਦਾ।"
ਮਿਲ ਗਿਆ। ਤਿੰਨ ਮਕਾਨ ਇਸੇ ਤਰ੍ਹਾਂ ਦਵਾਏ, ਜਿੱਥੇ ਗਦਰ ਅਖਬਾਰ ਵੀ ਛਪਦਾ ਰਿਹਾ। ਜਿੱਥੇ ਗਦਰ ਅਖਬਾਰ ਛਪਦਾ ਸੀ ਨਾ, ਉੱਥੇ ਦਰਵਾਜ਼ੇ ਦੇ ਉੱਤੇ ਚਰਖਾ ਡਾਹ ਕੇ ਬਹਿ ਜਾਣਾ ਗੁਲਾਬ ਕੌਰ ਨੇ। ਕਾਹਦੇ ਵਾਸਤੇ? ਕੋਈ ਇਹ ਨਹੀਂ ਸੀ ਵੀ ਰੂੰ ਕੱਤ ਕੇ ਉਸਨੇ ਕੁਛ ਦਰੀਆਂ ਖੇਸ ਬਣਾਉਣੇ ਨੇ, ਨਹੀਂ। ਉਸ ਬਹਾਨੇ ਨਿਗਾਹਦਾਰੀ ਰੱਖਣੀ ਵੀ ਕੋਈ ਪੁਲਿਸ ਵਾਲਾ, ਕੋਈ ਗੈਰ ਬੰਦਾ, ਕੋਈ ਹੋਰ ਜਾਸੂਸ ਤਾਂ ਨਹੀਂ ਆ ਰਿਹਾ, ਤਾਂ ਕਿ ਅੰਦਰਲਿਆਂ ਨੂੰ ਮੈਂ ਉਸ ਵੇਲੇ ਸਾਵਧਾਨ ਕਰ ਦੇਵਾਂ। ਗਦਰੀਆਂ ਨੇ ਇਕੱਠੇ ਹੋ ਕੇ ਜਿਸ ਵੇਲੇ ਤਰੀਕ ਰੱਖੀ 21 ਫਰਵਰੀ 1915 ਗਦਰ ਦੀ, ਉਹ ਵਿੱਚੋਂ ਗੱਦਾਰ ਬੇਲਾ ਸਿੰਘ ਨੇ ਦੱਸ ਦਿੱਤੀ ਸਰਕਾਰ ਨੂੰ, ਅੰਗਰੇਜ਼ ਸਰਕਾਰ ਨੂੰ। ਉਹ ਚੁਕੰਨੇ ਹੋ ਗਏ। ਤਰੀਕ ਬਦਲੀ ਵੀ 19 ਫਰਵਰੀ ਕਰ ਲਓ, ਇਸ ਤਰੀਕ ਦਾ ਪਤਾ ਲੱਗ ਗਿਆ। ਉਹ 19 ਫਰਵਰੀ ਵੀ ਬੇਲਾ ਸਿੰਘ ਰਾਹੀਂ ਫੇਰ ਸਰਕਾਰ ਤੱਕ ਪਹੁੰਚ ਗਈ ਤੇ ਅੰਗਰੇਜ਼ ਪੁਲਿਸ ਨੇ ਗਦਰੀਆਂ ਨੂੰ ਜਿੱਥੇ ਜਿੱਥੇ ਕਿਤੇ ਕੋਈ ਮਿਲਿਆ, ਫੜ ਫੜ ਕੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨੇ ਸ਼ੁਰੂ ਹੋ ਗਏ, ਜੇਲ੍ਹਾਂ ਵਿੱਚ ਡੱਕ ਦਿੱਤੇ ਗਏ, ਮੁਕੱਦਮੇ ਚੱਲੇ, ਫਾਂਸੀਆਂ ਹੋਈਆਂ, ਕਾਲੇ ਪਾਣੀਆਂ 'ਤੇ ਭੇਜੇ ਗਏ। ਮਤਲਬ ਕਿ ਜਿਸ ਗਦਰ ਵਾਸਤੇ, ਜਿਸ ਆਜ਼ਾਦੀ ਵਾਸਤੇ ਇਹਨਾਂ ਨੇ ਇਤਨਾ ਵੱਡਾ ਸੰਘਰਸ਼ ਕੀਤਾ, ਉਹ ਸਿਰੇ ਤਾਂ ਨਹੀਂ ਚੜ੍ਹਿਆ, ਪਰ ਇਹਨਾਂ ਦੇ ਇਸ ਨਾਲ ਲੋਕਾਂ ਦੇ ਅੰਦਰ ਇੱਕ ਜੁਝਾਰੂ ਜਜ਼ਬਾ ਪੈਦਾ ਹੋ ਗਿਆ, ਆਜ਼ਾਦੀ ਵਾਸਤੇ ਇੱਕ ਲਲਕ ਪੈਦਾ ਹੋ ਗਈ ਬਈ ਇਸ ਤਰ੍ਹਾਂ ਜਿਹੜੇ ਗੁਲਾਮੀ ਆ, ਗੁਲਾਮੀ ਦਾ ਅੰਦਰ ਕੀ ਜੀਣਾ, ਦੇਸ਼ ਪੈਣ ਧੱਕੇ, ਬਾਹਰ ਮਿਲੇ ਢੋਈ ਨਾ, ਸਾਡੇ ਗੁਲਾਮਾਂ ਦਾ ਕਾਹਦਾ ਰਹਿਣ ਕੋਈ ਨਾ ਪਰਦੇਸਾਂ ਵਿੱਚ ਵੀ। ਇਸ ਜਜ਼ਬੇ ਦੇ ਵਿੱਚੋਂ ਇਹ ਗਦਰ ਲਹਿਰ ਨਿਕਲੀ ਤੇ ਉਸ ਗਦਰ ਲਹਿਰ ਦੇ ਅੰਦਰ ਸਾਡੀ ਇਸ ਸੰਗਰਾਮਣ ਨੇ ਇਸ ਤਰੀਕੇ ਦੇ ਨਾਲ ਰੋਲ ਅਦਾ ਕੀਤਾ। ਗ੍ਰਿਫਤਾਰ ਹੋ ਗਈ, ਗ੍ਰਿਫਤਾਰ ਕੀਤੀ। ਹੁਣ ਪੁਲਿਸ ਦਾ ਆਪਾਂ ਨੂੰ ਪਤਾ ਹੀ ਹੈ, ਤਸ਼ੱਦਦ ਕਰਦੀ ਹੈ, ਟਾਰਚਰ ਕਰਦੀ ਹੈ, ਦੱਸੋ ਹੋਰ ਤੁਹਾਡੇ ਟਿਕਾਣੇ ਕਿੱਥੇ ਨੇ, ਤੁਹਾਡੇ ਹੋਰ ਸਾਥੀ ਕਿਹੜੇ ਕਿਹੜੇ ਨੇ? ਤਸ਼ੱਦਦ ਸਹਿ ਲਿਆ ਆਪਣੇ ਪਿੰਡੇ ਤੇ ਪੁਲਿਸ ਦਾ ਕਿਤਨਾ, ਇੱਕ ਇੱਧਰੋਂ ਫੜਦੀ ਹੈ, ਇੱਕ ਇੱਧਰੋਂ ਫੜਦੀ ਹੈ। ਜਿਹੜੀ ਨੰਬਰਦਾਰਨੀ ਹੈ, ਉਹ ਛਾਤੀ ਦੇ ਉੱਤੇ ਚੜ੍ਹ ਕੇ ਐ ਕੁੱਦਦੀ ਹੈ ਉੱਤੇ। ਇਤਨਾ ਟਾਰਚਰ ਤਾਂ ਸਹਿ ਲਿਆ, ਤਸ਼ੱਦਦ ਸਹਿ ਲਿਆ, ਪਰ ਕਮਾਲ ਹੈ ਉਸ ਸਿੰਘਣੀ ਦੇ, ਉਸ ਦੀ ਵਫਾਦਾਰੀ ਦੇ, ਕਿਸੇ ਇੱਕ ਦਾ ਵੀ ਨਾਮ ਉਸ ਨੇ ਗਦਰੀ ਦਾ ਨਹੀਂ ਲਿਆ, ਬਿਲਕੁਲ ਨਹੀਂ ਲਿਆ। ਇਤਨਾ ਕੁਝ ਝੱਲਣ ਦੇ ਬਾਵਜੂਦ ਵੀ ਅੰਦਰ ਫੋੜਾ ਹੋ ਗਿਆ ਕੈਂਸਰ ਦਾ, ਜੇ ਇਲਾਜ ਕਰਾਉਣ ਦੇ ਬਾਵਜੂਦ ਵੀ ਉਹ ਨਹੀਂ ਠੀਕ ਹੋ ਸਕਿਆ। ਤੇ ਆਖਰ 28 ਜੁਲਾਈ 1925, 35 ਸਾਲ ਦੀ ਉਮਰੇ ਗਦਰੀ ਬੀਬੀ ਗੁਲਾਬ ਕੌਰ ਇਸ ਦੁਨੀਆ ਤੋਂ ਆਪਣੀਆਂ ਜੁਝਾਰੂ ਪੈੜਾਂ ਛੱਡਦੀ ਹੋਈ ਪਰਲੋਕ ਗਮਨ ਕਰ ਗਈ। ਸੋ ਉਸ ਮਹਾਨ ਸਾਡੀ ਸੰਗਰਾਮਣ ਦਾ ਅੱਜ ਉਹ ਆ ਰਹੀ ਹੈ ਸ਼ਤਾਬਦੀ, ਅਸੀਂ ਸਾਰੇ ਸਾਹਿਤ ਸਭਾ ਵੱਲੋਂ ਉਸ ਨੂੰ ਸ਼ਰਧਾ ਸਤਿਕਾਰ ਦੇ ਨਾਲ ਸ਼ਰਧਾਂਜਲੀ ਭੇਟ ਕਰਦੇ ਹਾਂ। ਇਸ ਤੋਂ ਬਾਅਦ ਮੈਂ ਸੱਦਾ ਦਿੰਦਾ ਸਰਦਾਰ ਰਣਵੀਰ ਸਿੰਘ ਜੀ ਹੋਰਾਂ ਨੂੰ ਕਿ ਉਹ ਵੀ ਆਪਣੇ ਵਿਚਾਰ ਆ ਕੇ ਸਾਂਝੇ ਕਰਨ ਦੀ।